ਮੁਰਦਾਬਾਦ! ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਨਿਕਲੋ ਬਾਹਰ ਮਕਾਨੋਂ ਸੇ।
ਕਿ ਇਹਨਾਂ ਨਾਲ ਪਿਛਲੇ ਦਿਨੀ 12/2 ਨੂੰ ਇੱਕ ਬਹੁਤ, 14/2 ਨੂੰ ਇੱਕ ਬਹੁਤ ਵੱਡਾ ਧੱਕਾ ਹੋਇਆ। ਇੱਕ ਜ਼ਿਮੀਂਦਾਰ ਪਰਿਵਾਰ ਵੱਲੋਂ
ਚੁੱਪ ਕਰੋ ਯਾਰ।
ਵਿਆਜੀ ਪੈਸੇ ਦੇ ਕੇ ਇਹਨਾਂ ਤੇ ਘਰ ਤੇ ਕਬਜ਼ਾ ਕੀਤਾ ਗਿਆ ਔਰ ਇਹਨਾਂ ਦੇ ਸਮਾਨ ਨੂੰ ਖੁਰਦ-ਬੁਰਦ ਕੀਤਾ ਗਿਆ। ਜਦੋਂ ਗੱਲ ਅਫਸਰਾਂ ਸਾਹਿਬਾਨਾਂ ਦੀ ਨੌਲੇਜ ਚ ਆਈ, ਪਿਛਲੇ ਦਿਨੀ ਮੈਂ ਡਿਪਟੀ ਸਾਹਿਬ ਦੀ ਨੌਲੇਜ ਚ ਲਿਆ ਕੇ ਦੇਣੀ ਚਾਹੁੰਦਾ, ਪੱਟੀ ਡੀਐਸਪੀ ਸਾਹਿਬ ਦੀ ਨੌਲੇਜ ਚ ਲਿਆਂਦੀ, ਪਰ ਉਹਨਾਂ ਡਿਪਟੀ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਵਾ ਕੇ ਬਾਅਦ ਚ ਉਹਦੇ ਤੇ ਕਾਰਵਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਅੱਜ ਸਾਨੂੰ ਪੂਰਨ ਆਸ ਆ ਕਿ ਜਿਹੜੀ ਅਫਸਰ ਸਾਹਿਬਾਨਾਂ ਨਾਲ ਗੱਲਬਾਤ ਹੋਈ, ਸਾਡੇ ਦਰਮਿਆਨ ਡਿਪਟੀ ਸਾਹਿਬ ਸਰਦਾਰ ਗੁਰਵਿੰਦਰ ਸਿੰਘ ਜੀ ਪਹੁੰਚੇ ਆ। ਅਸੀਂ ਆਸ ਕਰਦੇ ਆ ਵੀ ਸਰਦਾਰ ਹਰਜਿੰਦਰ ਸਿੰਘ ਜੀ ਨੂੰ ਇਨਸਾਫ ਮਿਲੂਗਾ, ਦੋਸ਼ੀਆਂ ਤੇ ਬਣਦੀ ਕਾਰਵਾਈ ਹੋਊਗੀ ਔਰ ਇਹਨਾਂ ਦਾ ਜਿਹੜਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਊਗੀ। ਸਾਥੀਓ, ਆਪਾਂ ਨੂੰ ਡਿਪਟੀ ਸਾਹਿਬਾਨ ਆਏ ਆ, ਜੇਕਰ ਆਪਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਉਹਨਾਂ ਰਣਜੀਤ ਸਿੰਘ ਦੋਸ਼ੀ ਤੇ, ਜਿਨ੍ਹਾਂ ਨੇ ਇਹਨਾਂ ਦਾ ਸਮਾਨ ਉੱਥੋਂ ਗਾਇਬ ਕੀਤਾ, ਇਹਨਾਂ ਦੀ ਡੀਵੀਆਰ ਗਾਇਬ ਕੀਤੀ, ਇਹਨਾਂ ਨੂੰ ਡਿਪਟੀ ਸਾਹਿਬ ਪੱਟੀ ਕੋ ਬਿਠਾ ਕੇ 15 ਤੋਂ 20 ਸਾਥੀ ਲੈ ਕੇ, ਨਾਲ ਪੁਲਿਸ ਮੁਲਾਜ਼ਮ ਲੈ ਕੇ ਇਹਨਾਂ ਦੇ ਘਰ ਦੇ ਤਾਲੇ ਤੋੜੇ ਤੇ ਇਹਨਾਂ ਦੇ ਘਰ ਤੇ ਕਬਜ਼ਾ ਕੀਤਾ। ਮੈਂ ਡਿਪਟੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ ਸਾਰੇ ਬਸਪਾ ਅੰਬੇਡਕਰ ਪਾਰਟੀ ਉਹ ਦਲਿਤ ਸਮਾਜ ਦੀ ਪਾਰਟੀ ਆ, ਜਿਹੜੀ ਦਲਿਤਾਂ ਦੇ ਧੱਕੇ ਨੂੰ ਬਰਦਾਸ਼ਤ ਨਹੀਂ ਕਰ ਸਕਦੀ, ਦਲਿਤਾਂ ਨੂੰ ਇਨਸਾਫ ਦਿਵਾਉਣ ਲਈ ਪੰਜਾਬ ਦੇ ਵਿੱਚ ਆਪਣੀ ਆਵਾਜ਼ ਨੂੰ ਬੁਲੰਦ ਕਰਦੀ ਆ। ਤੇ ਮੈਂ ਸਾਹਿਬ ਬਹਾਦਰ ਨੂੰ ਬੇਨਤੀ ਕਰਦਾ, ਉਹ ਵਿਸ਼ਵਾਸ ਦਿਵਾਇਓ ਜਿਹੜਾ ਕਿ ਇਹਨਾਂ ਨਾਲ ਪੂਰਾ ਹੋ ਸਕੇ, ਜਿਹੜਾ ਕਿ ਦੁਬਾਰਾ ਸਾਨੂੰ ਇੱਥੇ ਸੜਕ ਤੇ ਬੈਠਣ ਦਾ ਮੌਕਾ ਨਾ ਮਿਲੇ।
ਸਰਦਾਰ ਬਲਜੀਤ ਸਿੰਘ ਭੁੱਲਰ ਜੀ ਨਾਲ ਹੋਈ ਆ, ਜਿਨ੍ਹਾਂ ਨੇ ਕਿ ਮੇਰੀ ਡਿਊਟੀ ਲਾਈ ਆ। ਤੁਹਾਨੂੰ ਉਹਨਾਂ ਨੇ ਆਸ਼ਵਾਸਨ ਦਵਾਇਆ ਆ ਕਿ ਜੋ ਵੀ ਸਰਦਾਰ ਜੀ ਉਹਨਾਂ ਦੇ ਨਾਲ ਧੱਕਾ ਹੋਇਆ, ਇਸ ਦੇ ਸਬੰਧ ਵਿੱਚ ਜਿਹੜੀ ਤੇ ਤੁਸੀਂ ਕਾਰਵਾਈ, ਅਸੀਂ ਉਹਦੇ ਸਬੰਧ ਵਿੱਚ ਚੌਂਕੀ ਇੰਚਾਰਜ ਸਭਰਾ ਦੀ ਡਿਊਟੀ ਲਗਾਤੀ ਗਈ ਆ।
ਇਸ ਤੋਂ ਇਲਾਵਾ ਐਸਪੀ ਸਾਹਿਬ ਨੇ ਕਿਹਾ ਆ ਕਿ ਐਸਐਚਓ ਸਾਹਿਬ ਨੂੰ ਸਖਤੀ ਨਾਲ ਕਹਿ ਦਿੱਤਾ ਗਿਆ ਆ ਔਰ ਡੀਐਸਪੀ ਸਾਹਿਬ ਨੂੰ ਵੀ ਕਿਹਾ ਗਿਆ ਆ, ਬਿਲਕੁਲ ਸਹੀ ਜਾਂਚ ਹੋਏਗੀ ਤੇ ਜਿਸ ਦੇ ਖਿਲਾਫ ਜੋ ਵੀ ਉਹਨ ਕਾਰਵਾਈ ਕੀਤੀ ਆ, ਬਿਲਕੁਲ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹ ਤੁਹਾਨੂੰ ਆਸ਼ਵਾਸਨ ਮੈਂ ਐਸਪੀ ਹੈੱਡਕੁਆਟਰ ਸਾਹਿਬ ਵੱਲੋਂ ਦਵਾ ਰਿਹਾ ਜੀ ਤੇ ਇਸ ਕਰਕੇ ਤੁਸੀਂ ਸਾਡੇ ਤੇ ਵਿਸ਼ਵਾਸ ਕਰੋ ਕਿ ਜੋ ਵੀ ਦਰਖਾਸਤ ਇਹਨਾਂ ਦੀ ਹੈਗੀ ਆ, ਉਹਦੇ ਤੇ ਬਿਲਕੁਲ ਕਾਨੂੰਨੀ ਤੌਰ ਤੇ ਕਾਰਵਾਈ ਕੀਤੀ ਜਾਊਗੀ। ਪ੍ਰਧਾਨ ਸਾਹਿਬ, ਬਿਲਕੁਲ ਕਿਸੇ ਕੋਲ ਲਏ ਸੀਗੇ ਤੇ ਉਹਨਾਂ ਨੇ ਉਹ ਪੈਸੇ ਜਿਹਨੂੰ ਇਹਨਾਂ ਕੋਲ ਵਾਪਸ ਲਏ ਨੇ, ਜੋ ਇਹਨਾਂ ਦੀ ਦਰਖਾਸਤ ਦੇ ਮੁਤਾਬਕ ਕਿ ਅਸੀਂ ਡੀਐਸਪੀ ਸਾਹਿਬ ਦੇ ਦਫ਼ਤਰ ਬੈਠੇ ਸੀ, ਉਸ ਤੋਂ ਬਾਅਦ ਇਹਨਾਂ ਨੇ ਉਸ ਪਰਿਵਾਰ ਨੇ ਆ ਕੇ ਇਹਨਾਂ ਦੇ ਮਕਾਨ ਤੇ ਕਬਜ਼ਾ ਕਰ ਲਿਆ ਤੇ ਇਹਨਾਂ ਦਾ ਸਮਾਨ ਜਿਹੜਾ ਖੁਰਦ ਬੁਰਦ ਕਰ ਲਿਆ।
ਸਰ, ਪਰਿਵਾਰ ਦਾ ਇਹ ਵੀ ਕਹਿਣਾ ਵੀ ਡਿਪਟੀ ਸਾਹਿਬ ਨੇ ਸਾਨੂੰ ਬਿਠਾ ਛੱਡਿਆ ਤੇ ਦੂਜੀ ਪਾਰਟੀ ਨੂੰ ਕਬਜ਼ਾ ਦਵਾ ਦਿੱਤਾ।
ਇਸ ਦੇ ਸਬੰਧ ਵਿੱਚ ਐਸਪੀ ਸਾਹਿਬ ਨੂੰ ਦੱਸਤਾ ਜੀ, ਇਹਨਾਂ ਨੂੰ ਆਸ਼ਵਾਸਨ ਦਵਾਤਾ ਆ ਕਿ ਜੇ ਕੋਈ ਇਸ ਤਰ੍ਹਾਂ ਦੀ ਗੱਲ ਨਿਕਲੂ ਤੇ ਐਸਪੀ ਸਾਹਿਬ ਨੂੰ ਵੀ, ਡਿਪਟੀ ਸਾਹਿਬ ਨੂੰ ਵੀ ਇਹਨਾਂ ਨੇ ਹਦਾਇਤਾਂ ਦੇ ਦਿੱਤੀਆਂ ਨੇ ਕਿ ਇਹਦੀ ਬਿਲਕੁਲ ਨਿਰਪੱਖ ਜਾਂਚ ਹੋਵੇ। ਸਰ, ਪ੍ਰਭਾਵ ਮਿਲੇਗਾ ਬਿਲਕੁਲ ਸਰ।
ਤੇ ਅੱਜ ਜਿਹੜਾ ਧਰਨਾ ਫਿਰ ਕੀਤਾ, ਪ੍ਰੈਸ ਕਰ ਰਹੇ ਹੋ?
ਹਾਂਜੀ, ਧਰਨਾ ਇਹਨਾਂ ਨੇ ਪ੍ਰਧਾਨ ਸਾਹਿਬ ਨੂੰ ਕਹਿਤਾ ਹੈ ਜੀ, ਹੁਣ ਧਰਨਾ ਇਹ ਮੁਲਤਵੀ ਕਰ।
ਮੁਲਤਵੀ ਕਰ।